ਨਮਸਤੇ, ਸਲਾਮ ਸਾਰਿਆਂ ਨੂੰ। ਆ ਸਟੈਂਡ ਦੇ ਦਿਓ ਜਰਾ, ਰੱਖ ਲਈਏ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਮੈਂ ਜੀਤ ਸਿੰਘ ਡਬਲਯੂ ਟੀ ਸੀ ਤੋਂ ਤੁਹਾਡੇ ਰੂਬਰੂ ਹੋ ਰਿਹਾ। ਸਾਰਿਆਂ ਨੂੰ ਦੁਬਾਰਾ ਤੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਤੇ, ਸਲਾਮ। ਅੱਜ ਦੀ ਵੀਡੀਓ, ਅੱਜ ਦਾ ਲਾਈਵ ਜਿਹੜਾ ਆ, ਹਾਲਾਂਕਿ ਥੰਬਨੇਲ ਤੇ ਲਾਇਆ ਗਿਆ ਔਰ ਥੰਬਨੇਲ ਤੋਂ ਪਤਾ ਲੱਗ ਗਿਆ ਕਿ ਆਪਾਂ ਬਹੁਤ ਖੁਸ਼ੀ ਵਾਲੀ ਗੱਲਬਾਤ ਆ ਕਿ ਪਰਮਾਤਮਾ ਦੀ ਕਿਰਪਾ ਨਾਲ grader ਮਸ਼ੀਨ, ਜਿਹਦੀ ਕਿ ਟ੍ਰੇਨਿੰਗ ਪਹਿਲਾਂ ਇੰਡੀਆ ਦੇ ਵਿੱਚ ਨਹੀਂ ਸੀ ਕਿਤੇ ਵੀ। ਜੀ ਹਾਂ, ਬਿਲਕੁਲ। ਔਰ ਉਹ ਜਿਹੜੀ grader ਦੀ ਟ੍ਰੇਨਿੰਗ ਆ, ਉਹ ਅਸੀਂ ਪੰਜਾਬ ਦੇ ਵਿੱਚ, ਸੰਦੀਪ ਅੰਡਾਵਲ ਨੇ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਵੀ, ਨਮਸਤੇ ਸੰਦੀਪ ਜੀ, ਸਤਿ ਸ਼੍ਰੀ ਅਕਾਲ। ਪਹਿਲਾਂ grader ਸਿੱਖਣ ਦੇ ਲਈ ਮੈਂ ਪੰਜਾਬੀ 'ਚ ਗੱਲ ਕਰਦਾ, ਜੇਕਰ ਕੋਈ ਹਿੰਦੀ ਵਿੱਚ ਪੰਜਾਬੀ ਨਾ ਸਮਝ ਆਵੇ ਤਾਂ ਤੁਸੀਂ ਕਮੈਂਟ ਕਰਕੇ ਦੱਸ ਸਕਦੇ। ਵੈਸੇ ਤਾਂ ਮੈਂ ਕੋਸ਼ਿਸ਼ ਕਰਾਂਗਾ ਕਿ ਅੱਜ ਪੰਜਾਬੀ 'ਚ ਗੱਲ ਕਰੀਏ। ਮੋਸਟਲੀ ਵੀਡੀਓ ਵਿੱਚ ਹਿੰਦੀ ਵਿੱਚ ਗੱਲ ਕਰਨੀ ਪੈਂਦੀ ਹੈ ਤੇ ਕਈ ਵਾਰੀ ਸਾਡੇ ਜਿਹੜੇ ਪੰਜਾਬੀ ਵੀਰ ਆ, ਉਹ ਕਹਿੰਦੇ ਕਿ ਭਾਜੀ ਪੰਜਾਬੀ 'ਚ ਗੱਲ ਕਰਿਆ ਕਰੋ। ਐਨੀਵੇ, ਜੇ ਪੰਜਾਬੀ ਨਾ ਸਮਝ ਆਈ ਤਾਂ ਮੈਨੂੰ ਦੱਸ ਦਿਓ। ਹਾਂਜੀ, ਅੱਛਾ ਵੀਰ ਜੀ, ਇੱਦਾਂ ਕਿ ਆਪਾਂ grader ਮਸ਼ੀਨ ਦੀ ਗੱਲ ਕਰਦੇ ਸੀ। ਅਕਸਰ ਮੈਨੂੰ ਮੋਸਟਲੀ ਫੋਨ ਆਉਂਦੇ, ਕਾਲਾਂ ਆਉਂਦੀਆਂ ਤੇ ਪੁੱਛਦੇ ਆ ਕਿ ਸਰ ਉਹ ਮਸ਼ੀਨ ਦੱਸੋ ਜਿਸ ਮਸ਼ੀਨ ਨੂੰ ਸਿੱਖ ਕੇ ਸਾਡੀ ਇੱਕ ਤਾਂ ਸੈਲਰੀ ਵਧੀਆ ਲੱਗੇ ਤੇ ਦੂਜਾ ਜਿਹੜਾ ਮੇਨ ਗੱਲ ਕਰਦੇ ਉਹ ਕਹਿੰਦੇ ਸਾਨੂੰ ਨਾ ਗਲਫ ਦਾ ਵੀਜ਼ਾ ਜਿਹੜਾ ਬਹੁਤ ਆਸਾਨੀ ਨਾਲ ਮਿਲ ਜਾਵੇ, ਬੰਦੇ ਨੂੰ ਗਲਫ ਦਾ ਵੀਜ਼ਾ ਮਿਲ ਜਾਵੇ। ਉਹਦੇ ਵਿੱਚ ਮੇਰੇ ਵੀਰੋ ਕਾਫੀ ਟਾਈਮ ਤੋਂ ਮੈਂ ਤੱਕਦਾ ਹੁੰਦਾ ਸੀ ਕਿ grader ਮਸ਼ੀਨ ਇੱਕ ਐਸੀ ਮਸ਼ੀਨ ਹੈ ਜਿਹਦਾ ਗਲਫ ਦੀਆਂ ਕੰਪਨੀਆਂ ਵਿਦਆਊਟ ਲਾਇਸੈਂਸ ਤੋਂ ਵੀ ਚੱਕ ਲੈਂਦੀਆਂ ਔਰ ਉਹਦੀ ਸੈਲਰੀ ਦੇਸ਼ ਔਰ ਵਿਦੇਸ਼ ਵਿੱਚ ਸਭ ਤੋਂ ਜ਼ਿਆਦਾ ਹੁੰਦੀ ਆ, ਜਿੱਦਾਂ ਕਿ ਮੋਟਰ grader। ਫੋਟੋ ਥੰਬਨੇਲ ਤੋਂ ਲੱਗੀ ਹੋਈ ਆ, ਮਸ਼ੀਨ ਦੇ ਕੋਲ ਜਾ ਕੇ ਮੈਂ ਤੁਹਾਨੂੰ ਦਿਖਾ ਵੀ ਦੇਣੀ ਮਸ਼ੀਨ। ਆਪਾਂ ਚੱਲਦੇ ਹਾਂ ਮਸ਼ੀਨ ਦੇ ਸਾਈਡ ਦੇ ਉੱਤੇ ਗੱਲ ਕਰਕੇ ਨਾ। ਚਲੋ ਆਪਾਂ ਗੱਲ ਕਰਦੇ ਕਰਦੇ ਆਪਾਂ ਉੱਧਰ ਵੀ ਚੱਲਦੇ ਹਾਂ, ਆਪਾਂ ਮਸ਼ੀਨ ਦੇ ਕੋਲ ਵੀ ਸਾਈਡ ਤੇ ਚੱਲਦੇ ਇੱਦਾਂ ਹੀ ਹਨਾ। ਪਲਵੀਨ ਮੈਡਮ ਚੈੱਕ ਕਰ ਲਿਓ ਆਵਾਜ਼ ਵਗੈਰਾ ਸਹੀ ਆਉਂਦੀ। ਤੇ ਮੈਂ ਕੈਮਰਾ ਦੂਜਾ ਔਨ ਕਰਨ ਲੱਗਿਆ। ਸਾਡਾ ਆਫਿਸ ਹੈ, ਆਫਿਸ ਦੇ ਵਿੱਚ ਮੈਡਮ ਬੈਠੀ ਹੈ, ਜਿਹੜਾ ਸਾਡਾ ਜੰਡੂ ਸੰਘੀ ਵਾਲਾ ਆਫਿਸ ਹੈ। ਇਹ ਆਫਿਸ ਹੈ ਸਾਡਾ, ਸ਼ਾਇਦ ਇੱਦਾਂ ਵੀ ਹੋ ਜਾਵੇ ਜੀ। ਇਹ ਸਾਡਾ ਆਫਿਸ ਇੱਥੇ ਵਾਲਾ। ਹੁਣ ਆਪਾਂ ਸਾਈਡ ਤੇ ਚੱਲਦੇ ਹਾਂ। ਆ ਮੇਨ ਹਾਈਵੇ ਜਲੰਧਰ ਹੁਸ਼ਿਆਰਪੁਰ ਹਾਈਵੇ, ਦੋ ਆਫਿਸ ਹੈ ਆਪਣੇ ਡਬਲਯੂ ਟੀ ਸੀ ਦਾ, ਉੱਧਰ ਹੁਸ਼ਿਆਰਪੁਰ ਵੀ ਆ ਤੇ ਇੱਧਰ ਜਲੰਧਰ ਵੀ ਆ। ਹੁਣ ਆਪਾਂ ਮਸ਼ੀਨਾਂ ਦੇ ਕੋਲ ਜਾ ਰਹੇ ਹਾਂ। ਉਮੀਦ ਹੈ ਕਿ ਤੁਹਾਨੂੰ ਸਾਰੀ ਜਿਹੜਾ ਆਪਾਂ ਲਾਈਵ ਕੀਤਾ ਹੋਇਆ ਆ ਕੱਲੀ ਕੱਲੀ ਗੱਲ ਦਾ ਪਤਾ ਲੱਗਦਾ ਹੋਊਗਾ। ਤੇ ਇੱਧਰ ਉਹ ਮਸ਼ੀਨ grader ਖੜੀ ਆ, ਨਾਲ ਹੀ ਉਹਦੇ ਜੇਸੀਬੀ।
ਇੱਧਰ ਲੋਡਰ ਖੜਾ ਤੇ ਆ ਮੋਬਾਈਲ ਕ੍ਰੇਨ ਖੜੀ ਆ। ਲੰਚ ਟਾਈਮ ਹੋਇਆ ਹੋਇਆ ਆ ਤੇ ਇੱਧਰ ਗ੍ਰੇਡਰ ਮਸ਼ੀਨ ਜਿਹੜੀ ਹੈਗੀ ਚੱਲਦੀ। ਤੇ ਅਕਸਰ ਮੈਂ ਗੱਲ ਕਰਦਾ ਸੀ ਕਿ ਅਕਸਰ ਸਾਡੇ ਕੋਲ ਇਹ ਫੋਨ ਤੇ ਗੱਲਾਂ ਆਉਂਦੀਆਂ ਫੋਨ ਦੇ ਉੱਤੇ ਕਿ ਫਰੈਸ਼ਰ ਬੰਦੇ ਨੂੰ ਵੀ ਵੀਜ਼ਾ ਮਿਲ ਜਾਵੇ, ਸਰ ਕੋਈ ਮਸ਼ੀਨ ਹੈ? ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਮੇਰੇ ਵੀਰੋ ਕਿ ਇਹ ਗ੍ਰੇਡਰ ਮਸ਼ੀਨ ਹੀ ਇੱਕ ਐਸੀ ਮਸ਼ੀਨ ਹੈ ਜਿਹਦੀ ਫਰੈਸ਼ਰ ਬੰਦੇ ਨੂੰ ਵੀ ਜੋਬ ਮਿਲ ਜਾਂਦੀ ਹੈ। ਕਿਉਂ? ਕਿਉਂਕਿ ਗ੍ਰੇਡਰ ਆਪਰੇਟਰ ਬਹੁਤ ਹੀ ਘੱਟ ਮਿਲਦੇ ਆ, ਬਹੁਤ ਘੱਟ। ਜੇ ਕੋਈ ਮਿਲੇ ਵੀ ਤੇ ਉਹਨੂੰ ਇੰਡੀਆ ਵਿੱਚ ਹੀ ਸੈਲਰੀ ਘੱਟ ਤੋਂ ਘੱਟ ਉਹਦੀ ਤੀਹ ਹਜ਼ਾਰ ਰੁਪਇਆ ਸੈਲਰੀ ਆ, ਤੀਹ ਤੋਂ ਪੈਂਤੀ, ਯਾਨੀ ਘੱਟ ਤੋਂ ਘੱਟ ਜਾਂ ਵੱਧ ਤਾਂ ਜ਼ਿਆਦਾ ਵੀ ਹੈ ਵੱਡੀਆਂ ਕੰਪਨੀਆਂ ਵਿੱਚ, ਤੇ ਤੀਹ ਹਜ਼ਾਰ ਰੁਪਇਆ ਉਹਦੀ ਸੈਲਰੀ ਇੰਡੀਆ ਵਿੱਚ ਵੀ ਹੁੰਦੀ। ਤੇ ਬਾਹਰ ਵਿਦੇਸ਼ ਜਾਊਗਾ ਵੀ ਤਾਂ ਉੱਥੇ ਘੱਟ ਤੋਂ ਘੱਟ ਉਹਦੀ ਸੈਲਰੀ ਜਦੋਂ ਸਟਾਰਟ ਵੀ ਹੋਣੀ ਆ ਦੋ ਹਜ਼ਾਰ ਤੋਂ ਸ਼ੁਰੂ ਹੋਣੀ, ਯਾਨੀ ਕਿ ਇੰਡੀਆ ਦਾ ਚਾਲੀ ਹਜ਼ਾਰ ਰੁਪਇਆ ਤੋਂ ਸ਼ੁਰੂ ਹੋਊਗੀ। ਫਿਰ ਤਾਂ ਸੈਲਰੀਆਂ ਆਉਣ ਵਾਲੇ ਟਾਈਮ ਟਾਈਮ ਵਿੱਚ ਪੈਂਤੀ ਸੌ, ਚਾਰ ਹਜ਼ਾਰ, ਯਾਨੀ ਕਿ ਲੱਖ ਲੱਖ ਰੁਪਏ ਤੱਕ ਮੁੰਡੇ ਚੱਕਦੇ ਆ ਬਾਹਰ, ਹਨਾ। ਇਹ ਮਸ਼ੀਨ ਆ ਗ੍ਰੇਡਰ ਮਸ਼ੀਨ, ਬਿਮਲ ਕੰਪਨੀ ਦੀ ਆ। ਤੁਸੀਂ ਜਦੋਂ ਮਰਜ਼ੀ ਸਾਡੇ ਕੋਲ ਆ ਕੇ ਕੰਟੈਕਟ ਕਰਕੇ ਮਸ਼ੀਨ ਵੀ ਸਿੱਖ ਸਕਦੇ ਹੋ। ਔਰ ਇੱਧਰ ਸਾਡੇ ਕੋਲ ਜਿਹੜੀ ਆ ਬੈਕਹੋ ਲੋਡਰ, ਜੇਸੀਬੀ ਮਸ਼ੀਨ ਜਿਹਨੂੰ ਆਪਾਂ ਕਹਿੰਦੇ ਆ, ਉਹ ਖੜੀ ਆ। ਉਹ ਐਗਜ਼ਾਵੇਟਰ ਆ। ਟਰਾਲੇ ਹਾਲਾਂਕਿ ਪਿੱਛੇ ਚੱਲਦੇ ਆ, ਉੱਥੇ ਫਿਰ ਨੈਟ ਦਾ। ये हमारी साइट है जहाँ पे हम मशीन ट्रेनिंग देते हैं। हालांकि हमारे पास बारह तरह के स्किल हैं। तो ये मेरे पास भाई साहब आ रहे हैं, ये हमारी मशीनों के इंस्ट्रक्टर हैं, फैकल्टी भी हैं। हाँ जी, ਕੰਮ ਤਾਂ ਨਹੀਂ ਕੋਈ?
ਨਹੀਂ ਉਹ
ਲਾਓ ਲਾਓ ਕਲਾਸਾਂ ਲਾਓ, ਕੋਈ ਨਹੀਂ।
ਵੇਦ ਹੁਣ ਤਾਂ ਕੀ ਚੱਲੇ।
ਬਾਹਰ ਲੈ ਜਾਓ ਬੇਸ਼ੱਕ ਕਲਾਸਾਂ ਲਈ। ਗ੍ਰੇਡਰ ਵੀ ਚਲਾਉਣਾ ਫਿਰ ਸ਼ਾਮ ਨੂੰ। ਚਲੋ ਲੋਡਰ ਚਲਾ ਲਓ।
ਸਵੇਰ ਦਾ ਟਾਈਮ ਇਹਨੇ ਪਹਿਲਾਂ ਤੁਹਾਨੂੰ ਪਤਾ ਕਰਕੇ ਦੱਸਿਆ ਸੀ ਤੁਹਾਨੂੰ।
सो आप साइट देख सकते हो, साइट के ऊपर मशीनें देख सकते हो। इनमें से कोई भी मशीन grader, even that, हाँ ग्रेडर पूरे इंडिया में नहीं सिखाया जाता, लेकिन जहाँ पे हमारे पास ग्रेडर की ट्रेनिंग भी होती है। तो मैंने ग्रेडर के बारे में थोड़ा सा आपको बताना था, इसलिए थोड़ा लाइव भी हुआ था। बाकी संदीप भाई आप कॉल करो हमको, हमारे मोबाइल नंबर कितनी वीडियो डाली हुई है, सभी मोबाइल नंबर उसमें हैं। आप कॉल करो, आपको जो जॉब ऑफर बाहर का विदेश का होता है उसके बारे में भी हमारा स्टाफ पूरा बता देगा जी। ठीक है ना, कोई दिक्कत वाली बात नहीं, आप कभी भी आ सकते हो। आज की लाइव को मैं यहाँ पे स्टॉप करने जा रहा हूँ, तो अगर कोई बात है तो आप हमको फ़ोन भी कर सकते हो। ये हमारा यहाँ का ऑफिस है, जलंधर होशियारपुर वाला भी, और वहाँ पे होशियारपुर में भी हमारा ऑफिस है। वहाँ पे वेल्डिंग वगैरह सिखाते हैं, यहाँ पे मशीन वगैरह सिखाते हैं। आज की वीडियो को मैं यहाँ पे स्टॉप करने जा रहा हूँ। ये बात जो है, अगर आपने grader वगैरह सीखना है, उसका अच्छा सैलरी पैकेज भी आपको मिल जाता है। और इसके अलावा ये है कि grader machine इतनी आसानी से आने वाली मशीन नहीं होती, उसके लिए थोड़ा मेहनत करना पड़ता है। क्या क्या करना, कैसा कैसा फैकल्टी हमारे पास गल्फ रिटर्न है सारे के सारे, तो अच्छी तरीके से आप। मैंने हिंदी में इसलिए बोला ताकि जो मेरी आज की लाइव है दो चार दस मिनट की जितनी भी, वो आपको सबको समझ में आ जाए। तो कोशिश कीजिए आने वाले टाइम में जब मर्जी हमसे कांटेक्ट करो, ठीक है जी। Thank you so much. मैंने हिंदी में इसलिए बोला ताकि जो।